ਬਠਿੰਡਾ ਨਗਰ ਨਿਗਮ ਦੇ ਮੇਅਰ ਵੱਲੋਂ ਅੱਜ ਖੁਦ ਝਾੜੂ ਚੱਕ ਕੇ ਕੀਤੀ ਸਫਾਈ ਅਤੇ ਕੀਤਾ ਸਫਾਈ ਮੁਹਿੰਮ ਦਾ ਆਗਾਜ਼। ਦੱਸ ਦਈਏ ਕਿ ਜਿੱਥੇ ਸਫਾਈ ਨੂੰ ਲੈ ਕੇ ਬਠਿੰਡਾ ਮੂਹਰਲੀ ਕਤਾਰ ਦੇ ਵਿੱਚ ਚੱਲ ਰਿਹਾ ਹੈ ਅਤੇ ਇਸ ਨੂੰ ਲੈ ਕੇ ਨਗਰ ਨਿਗਮ ਦੇ ਮੇਅਰ ਨੇ ਕਿਹਾ ਕਿ ਉਹਨਾਂ ਵੱਲੋਂ ਜਿਹੜੀ ਅੱਜ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ ਅਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਆਪਣੇ ਬਾਹਰ ਕਿਸੇ ਤਰ੍ਹਾਂ ਦਾ ਕੋਈ ਕੂੜਾ ਜਿਹੜਾ ਉਹ ਨਾ ਸਿੱਟਣ, ਜਿਸ ਜਗ੍ਹਾ 'ਤੇ ਜਗ੍ਹਾ ਬਣੀ ਹੈ ਉਸ ਜਗ੍ਹਾ ਦੇ ਉੱਤੇ ਕੂੜਾ ਸਿੱਟਿਆ ਜਾਵੇ ਅਤੇ ਨਾਲ ਨਾਲ ਸਫਾਈ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ। ਉਹਨਾਂ ਵੱਲੋਂ ਅੱਜ ਖੁਦ ਝਾੜੂ ਆਪਣਾ ਚੱਕ ਕੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸ਼ਾਮ ਲਾਲ ਜੈਨ ਵੀ ਦਿਖਾਈ ਦਿੱਤੇ ਅਤੇ ਵੱਡੀ ਗਿਣਤੀ ਵਿੱਚ ਸਫਾਈ ਕਰਮਚਾਰੀ ਵੀ ਉਹਨਾਂ ਦੇ ਨਾਲ ਸਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਇਹ ਤਸਵੀਰਾਂ ਰਾਜੀਵ ਗਾਂਧੀ ਕਲੋਨੀ ਦੀਆਂ, ਜਿੱਥੇ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਵੱਲੋਂ ਅੱਜ ਸਫਾਈ ਮੁਹਿੰਮ ਦਾ ਜਿਹੜਾ ਆਗਾਜ਼ ਹੈ ਜਿਹੜਾ ਖੁਦ ਝਾੜੂ ਚੱਕ ਕੇ ਉਹਨਾਂ ਵੱਲੋਂ ਕੀਤਾ ਗਿਆ ਤੇ ਉਹਨਾਂ ਵੱਲੋਂ ਜਿਹੜਾ ਸਫਾਈ ਮੁਹਿੰਮ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਹੈ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਆਸੇ-ਪਾਸੇ ਕਿਸੇ ਤਰ੍ਹਾਂ ਦੀ ਕੋਈ ਗੰਦਗੀ ਜਿਹੜੀ ਉਹ ਨਾ ਫੈਲਣ ਦੇਣ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਇਸ ਮਾਮਲੇ ਨੂੰ ਲੈ ਕੇ।
ਅੱਜ ਤੁਹਾਡੇ ਵੱਲੋਂ ਸਫਾਈ ਮੁਹਿੰਮ ਚਲਾਈ ਗਈ।
ਸਰ, ਪੰਜਾਬ ਸਰਕਾਰ ਨੇ ਇੱਕ ਸਫਾਈ ਮੁਹਿੰਮ ਦੀ ਇਜਾਦ ਕੀਤੀ ਹੈ, ਜਿਹਦੇ ਵਿੱਚ ਪਰਸਨਲੀ ਸਾਡੇ ਸੀਐਮ ਸਾਹਿਬ ਤੇ ਕਨਵੀਨਰ ਕੇਜਰੀਵਾਲ ਸਾਹਿਬ ਨੇ ਧਿਆਨ ਦਿੱਤਾ ਹੈ, ਜਿਹਦੇ ਵਿੱਚ ਅਸੀਂ ਬਹੁਤ ਨੀਸ਼ ਤਰੀਕੇ ਦੇ ਨਾਲ, ਬਹੁਤ ਨੀਸ਼ ਮੈਥਡ ਦੇ ਨਾਲ ਹਰ ਇੱਕ ਸ਼ਹਿਰ ਨੂੰ ਇੱਕ ਸੇਫ, ਕਲੀਨ ਤੇ ਗ੍ਰੀਨ ਬਣਾਉਣ ਦਾ ਸੰਕਲਪ ਲਿੱਤਾ ਹੈ। ਤੇ ਉਸ ਦੇ ਤਹਿਤ ਅੱਜ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਸਫਾਈ ਅਭਿਆਨ ਦੀ ਸ਼ੁਰੂਆਤ ਕਰਨ ਪਹੁੰਚੇ ਹਾਂ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਬਠਿੰਡਾ ਵਾਸੀਆਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਵੀ ਆਪਣਾ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਓ, ਆਪਣਾ ਯੋਗਦਾਨ ਪਾਓ ਤੇ ਆਪਾਂ ਆਪਣੇ ਸ਼ਹਿਰ ਨੂੰ ਹੋਰ ਸਾਫ਼, ਹਰਿਆ ਭਰਿਆ ਤੇ ਸੇਫ ਬਣਾਈਏ ਤੇ ਹੋਰ ਅੱਗੇ ਲੈ ਕੇ ਜਾਈਏ, ਆਪਣੇ ਸ਼ਹਿਰ ਦਾ ਸਟੈਂਡਰਡ ਆਫ ਲਿਵਿੰਗ ਵਧਾਈਏ। ਇਹ ਸਾਡਾ ਜੋ ਵੀ ਸੰਕਲਪ ਹੈ, ਇਹ ਤੁਹਾਡੇ ਯੋਗਦਾਨ ਦੇ ਬਿਨਾਂ ਬਿਲਕੁਲ ਫੇਲ ਹੈ। ਸਾਨੂੰ ਜੇ ਤੁਹਾਡਾ ਯੋਗਦਾਨ ਮਿਲੇਗਾ ਤਾਂ ਹੀ ਅਸੀਂ ਆਪਣੇ ਸ਼ਹਿਰ ਨੂੰ ਅੱਗੇ ਲਿਜਾ ਪਾਵਾਂਗੇ ਤੇ ਇੱਕ ਬੈਟਰ ਪਲੇਸ ਰਹਿਣ ਵਾਸਤੇ ਬਣਾ ਪਾਵਾਂਗੇ।
ਕਚਰਾ ਪਲਾਂਟ ਦੀ ਕਾਫੀ ਸਮੱਸਿਆ ਲੋਕਾਂ ਨੂੰ, ਉਹ ਵੀ ਸ਼ਹਿਰ ਦੇ ਅੰਦਰ ਹੈ, ਇਸ ਬਾਰੇ ਕੀ?
ਸਰ, ਉਹਦੇ ਤੇ ਅਸੀਂ ਕਨਸਟੈਂਟਲੀ ਲੱਗੇ ਹੋਏ ਹਾਂ। ਉਹ ਇੱਕ ਪ੍ਰੋਜੈਕਟ ਜੋ ਹੈ ਉਹ ਲਿਟੀਗੇਸ਼ਨ ਦੇ ਅੰਡਰ ਚੱਲ ਰਿਹਾ ਹੈ। ਨਗਰ ਨਿਗਮ ਤੇ ਉਹ ਕੰਪਨੀ ਜਿਹਨੂੰ ਇਹ ਟੈਂਡਰ ਅਵਾਰਡ ਹੋਇਆ ਸੀਗਾ, ਉਹਦੇ ਨਾਲ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਮੀਦ ਕਰਦਾ ਜਲਦੀ ਸ਼ਹਿਰ ਵਾਸੀਆਂ ਨੂੰ ਇਸ ਦੇ ਵਿੱਚੋਂ ਰਾਹਤ ਮਿਲੇ।